ਜੀ ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਪੂਰੇ ਵਧੀਆ ਆ। ਤੇ ਸਾਰਿਆਂ ਨੂੰ ਦੁਬਾਰਾ ਤੋਂ ਫੇਰ ਹੈਪੀ ਨਿਊ ਇਅਰ। ਮਾਰਨਿੰਗ ਹੋ ਗਈ ਸੀ ਤੇ ਆਪਾਂ ਰੈਡੀ ਵਗੈਰਾ ਵੀ ਹੋ ਗਏ ਸੀਗੇ। ਤੇ ਹੁਣ ਆਪਾਂ ਪਹਿਲਾਂ ਜਾਵਾਂਗੇ ਗੁਰੂ ਘਰ ਮੱਥਾ ਟੇਕਣ ਤੇ ਉਸ ਤੋਂ ਬਾਅਦ ਸੋਚਦੇ ਹਾਂ ਕਿ ਅੱਗੇ ਕਿੱਥੇ ਜਾਣਾ ਵਾ।
ਗੁਰੂ ਘਰ।
ਹਜੇ ਕੋਈ
ਨਹੀਂ, ਪਹਿਲਾਂ ਆਪਾਂ ਰੋਟੀ ਖਾਣੀ ਆ।
ਹਾਂ, ਪਹਿਲਾਂ ਆਪਾਂ ਬ੍ਰੇਕਫਾਸਟ ਕਰਨਾ ਵਾ ਘਰੇ।
ਹਾਂ,
ਮੈਂ ਦਾਲ ਵਾਲੀਆਂ ਰੋਟੀਆਂ ਬਣਾਉਣੀਆਂ ਵਾ।
ਦਾਲ ਵਾਲੇ।
ਆਟੇ ਵਿੱਚ ਦਾਲ ਪਾਈ ਹੋਈ ਸੀ, ਉਹਦੀ ਰੋਟੀ ਬਣਾਵਾਂਗੇ ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਗੁਰੂ ਘਰ ਮੱਥਾ ਟੇਕਣ। ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਇਹ ਰੋਟੀ ਹਨੀ ਦੀ ਫੇਵਰਟ ਆ। ਸ਼ੀਸ਼ੇ ਸਾਡੇ ਨੂੰ ਪਤਾ ਨਹੀਂ ਕੀ ਹੋ ਗਿਆ,
ਪਤਾ ਨਹੀਂ ਕੀ ਬਿਮਾਰੀ ਪੈ ਗਈ ਇਹਨੂੰ, ਗੰਦਾ ਇੰਨਾ ਹੋ ਚੁੱਕਿਆ।
ਬਹੁਤ ਜ਼ਿਆਦਾ, ਤੇ ਲੱਗਦਾ ਇਦਾਂ ਹੀ ਮਿਲਿਆ ਸੀ ਆਪਾਂ ਨੂੰ,
ਆਹੋ, ਹੋਮ ਚ ਏਦਾਂ ਹੀ ਸੀਗਾ।
ਇਦਾਂ ਹੀ ਸੀ। ਬਟ ਚਲੋ ਕੋਈ ਗੱਲ ਨਹੀਂ, ਕਲੀਨ ਅਪ ਲੈ ਕੇ ਆਵਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਕਲੀਨ ਕਰਾਂਗੇ, ਫਿਰ ਸ਼ੀਸ਼ਾ ਵਧੀਆ ਦਿਸੂਗਾ ਨਾ।
ਮੂੰਹ ਵਧੀਆ ਦਿਸੂਗਾ ਸ਼ੀਸ਼ੇ 'ਚ ਫਿਰ।
ਅੱਛਾ, ਠੰਡ ਨਹੀਂ ਲੱਗ ਰਹੀ ਤੁਹਾਨੂੰ ਇਦਾਂ?
ਹਾਂਜੀ। ਨਹੀਂ, ਹਜੇ ਤਾਂ ਘਰੇ ਹੀ ਆ।
ਘਰੇ ਹੀ ਆ,
ਚੱਲੀਏ ਚੱਲੀਏ,
ਜਾਓ ਫਿਰ।
ਚੱਲ ਚੱਕੀਏ ਬਿਸਤਰੇ।
ਚਲੋ ਤੇ ਫਿਰ ਨੀਚੇ ਜਾਂਦੇ ਆ, ਬ੍ਰੇਕਫਾਸਟ ਰੈਡੀ ਕਰਦੇ ਆ। ਤੇ
ਇੱਧਰ ਦੇਖੋ, ਯੂਕੇ ਜਾ ਕੇ ਤਿਆਰ ਤੁਰ ਹੋ ਕੇ ਤੇ ਰੋਟੀਆਂ ਬਣ ਰਹੀਆਂ, ਪਰੌਂਠੇ ਬਣ ਰਹੇ ਦਾਲ ਵਾਲੇ।
ਹੋਰ ਕੀ ਕਰੀਏ?
ਪਜਾਮਾ ਥੋੜਾ ਜਿਹਾ ਲੰਬਾ ਰਹਿ ਗਿਆ ਹਨਾ, ਥੋੜਾ ਜਿਹਾ।
ਹੂੰ
ਚਲੋ ਕੋਈ ਨਹੀਂ, ਘਰੇ ਪਾਇਆ ਜਾਂਦਾ ਫਿਰ ਵਧੀਆ, ਨਾਲੇ ਖੁੱਲ੍ਹਾ ਜਿਹਾ। ਇੱਥੇ ਵੀ ਅੰਗਰੇਜ਼ ਗੋਰਿਆਂ ਦੇ ਖੁੱਲ੍ਹੇ ਜਿਹੇ ਪਾਏ ਫਿਰਦੇ ਹੁੰਦੇ ਆ, ਭੱਜੇ ਫਿਰਦੇ ਹੁੰਦੇ ਆ ਐਂ ਕਦੀ ਉੱਧਰ ਨੂੰ।
ਹੂੰ
ਚਲੋ ਛੇਤੀ ਛੇਤੀ ਬਣਾਓ, ਭੁੱਖ ਬਹੁਤ ਲੱਗੀ ਪਈ ਆ, ਫਿਰ ਆਪਾਂ ਮੱਥਾ ਟੇਕ ਕੇ ਆਉਣਾ।
ਤੇ ਬਣੇ ਪਏ ਆ, ਖਾਓ।
ਐਂ ਹੁਣ ਇਕੱਠੇ ਖਾਵਾਂਗੇ, ਤੈਨੂੰ ਛੱਡ ਕੇ ਥੋੜ੍ਹੀ ਖਾਊਂਗਾ ਮੈਂ। ਲਓ ਜੀ, ਸਾਡੇ ਪਰੌਂਠੇ ਹੋ ਗਏ ਰੈਡੀ, ਬਟਰ ਨਾਲ ਅੰਬ ਦਾ ਅਚਾਰ, ਨਾਲੇ ਚਾਹ ਤੇ ਲੱਸੀ। ਲੱਸੀ ਆਹ ਪੀਂਦੀ ਆ, ਇਹ ਜ਼ਿਆਦਾ ਲੱਸੀ ਪੀਂਦੀ ਆ। ਖੀਰਾ ਨਹੀਂ ਕੱਟਿਆ, ਆਪਾਂ ਭੁੱਲ ਗਏ ਆ। ਤੇ ਹੁਣ ਲੱਗੇ ਖਾਈ ਜਾਂਦੇ ਆਪਾਂ ਪਰੌਂਠੇ। ਤੇ ਹੁਣ ਪਰੌਂਠੇ ਖਾਂਦੇ ਖਾਂਦੇ ਅਸੀਂ ਘਰਦਿਆਂ ਨੂੰ ਫਿਰ ਫੋਨ ਲਾਈ, ਕਿਉਂਕਿ ਉਹਨਾਂ ਨੇ ਰਾਤ ਫੋਨ ਨਹੀਂ ਚੱਕਿਆ ਸੀਗਾ, ਤਾਂ ਕਰਕੇ ਹੁਣ ਉਹਨਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਵਾਂਗੇ।
ਬਹੁਤ ਜ਼ਿਆਦਾ ਟੇਸਟੀ ਆ।
ਤੇ ਫੋਨ ਕਰਦੇ ਹਾਂ, ਗੱਲ ਕਰਦੇ ਹਾਂ। ਰਿਕਾਰਡ ਨਹੀਂ ਹੋਣਾ ਕਿਉਂਕਿ ਮੇਰੇ ਫੋਨ ਦਾ ਕੈਮਰਾ ਖਰਾਬ ਆ, ਪਤਾ ਨਹੀਂ ਕਿੱਦਾਂ ਆਪੇ ਖਰਾਬ ਹੋ ਗਿਆ ਉਹ, ਤਾਂ ਕਰਕੇ। ਤੇ ਹੁਣ ਆਪਾਂ ਫੋਨ ਲਾਉਂਦੇ ਹਾਂ ਘਰਦਿਆਂ ਨੂੰ। ਚਾਹ, ਲੱਸੀ, ਪਰੌਂਠੇ, ਬਟਰ, ਅੰਬ ਦਾ ਅਚਾਰ ਤੇ ਆ। ਚੱਲੀਏ ਹੁਣ ਆਪਾਂ, ਰੈਡੀ ਸ਼ੈਡੀ ਤਾਂ ਕਦੋਂ ਦੇ ਹੋਏ ਆ, ਤੂੰ ਤੁਰਨ ਚ ਨਹੀਂ ਆਉਂਦੀ।
ਚਲੋ।
ਚੱਲੀਏ। ਆਹ ਨਵੀਂ ਡਰੈਸ ਪਾਈ ਇਹਨੇ ਅੱਜ, ਡਰੈਸ ਨਹੀਂ, ਲੋਅਰ ਤੇ ਕੋਟ ਜਿਹਾ, ਭਾਲੂ ਵਾਲਾ ਕੋਟ ਪਾਇਆ।
ਡਰੈਸ ਆ ਇਹ ਕੋਈ ਡਰੈਸ ਹੁੰਦੀ ਸ਼ਾਰਟ।
ਅੱਛਾ, ਚਲੋ ਫਿਰ ਚੱਲੀਏ।
ਯੂਕੇ ਚ ਆਪਾਂ ਪਹਿਲੀ ਵਾਰ ਆ ਗਏ।
ਉਹ ਅਸੀਂ ਹੀਟ ਤੇ ਕੱਪੜੇ ਪਾ ਦੇ, ਕਿਉਂਕਿ ਹੁਣੇ ਧੋਤੇ ਗਿੱਲੇ ਸੀ, ਬਾਹਰ ਮੌਸਮ ਵੀ ਮੀਂਹ ਵਾਲਾ, ਤਾਂ ਕਰਕੇ ਵੀ ਸੁੱਕ ਜਾਣਗੇ ਹੀਟ ਤੇ।
ਹਾਂ, ਨਹੀਂ, ਵੈਸੇ ਇਦਾਂ ਇਦਾਂ ਸਹੀ ਲੱਗਦਾ ਨਾ?
ਏਦਾਂ ਏਦਾਂ ਬੰਦ ਬੰਦ ਸਹੀ ਲੱਗਦਾ।
ਇਦਾਂ ਨਹੀਂ ਸਹੀ ਲੱਗਦਾ?
ਨਹੀਂ, ਏਦਾਂ ਨਹੀਂ ਸਹੀ ਲੱਗਦਾ।
ਕਿਉਂ?
ਬੰਦ ਸਹੀ ਲੱਗਦਾ, ਜਦੋਂ ਕਹਿ ਤਾ ਬੰਦ ਕਰ। ਸਿਆਣੇ ਬੰਦੇ ਨੇ ਕਹਿ ਤਾ ਨਾ ਜਦੋਂ ਸਹੀ ਲੱਗਦੀ ਹੈ ਬੰਦ ਤੇ ਬੰਦ ਕਰ। ਚੱਲ ਠੀਕ ਹੈ।
ਗੁਰਦੁਆਰੇ ਹੁੰਦੇ ਆ ਬਸ।
ਬਹੁਤ ਰਸ਼ ਸੀਗਾ ਅੱਜ ਗੁਰਦੁਆਰੇ ਤੇ ਮੱਥਾ ਵਧੀਆ ਟੇਕਿਆ ਗਿਆ। ਤੇ ਹੁਣ ਆਪਾਂ ਚੱਲੇ ਆ ਟਾਊਨ 'ਚ ਘੁੰਮਣ, ਜਾ ਕੇ ਦੇਖਦੇ ਆ ਟਾਊਨ 'ਚ ਕੀ ਰੌਣਕ ਮੇਲਾ।
ਟਾਊਨ ਹੀ ਆ।
ਟਾਊਨ ਹੀ ਆ ਸਾਡੇ ਕੋਲ ਇੱਥੇ ਇੱਕ ਘੁੰਮਣ ਨੂੰ, ਉੱਥੇ ਮਾਲ ਆ ਅੰਦਰ। ਮਾਲ 'ਚ ਪਹੁੰਚੇ ਪਰ ਮਾਲ 'ਚ ਇੰਨੀ ਰੌਣਕ ਹੈ ਨਹੀਂ ਜਿੰਨੀ ਬਾਹਰ। ਐਂ ਚੱਲਦੇ ਹਾਂ, ਬਾਹਰ ਦੇਖਦੇ ਹਾਂ ਕੁਛ, ਫਿਰ ਉਧਰੋਂ ਮੁੜ ਆਵਾਂਗੇ।
ਨਹੀਂ, ਬਾਹਰ ਬਾਹਰ ਬਾਅਦ ਚੋਂ ਦੇਖਦੇ, ਪਹਿਲਾਂ ਇੱਧਰ ਚੱਲਦੇ ਹਾਂ।
ਇੱਧਰ ਖਾਲੀ ਹੈ ਮੈਨੂੰ ਤਾਂ ਲੱਗਦਾ, ਆ ਜਾ ਫਿਰ ਚੱਲ ਵੜ।
ਕੋਈ ਨਹੀਂ, ਪ੍ਰਾਈਮ ਮਾਰਕੀਟ ਜਾਂਦੇ ਹਾਂ।
ਪ੍ਰਾਈਮਾਰਕ ਆਪਾਂ ਪਹੁੰਚ ਗਏ ਆ ਹੁਣ ਮਾਲ 'ਚ ਤੇ ਇੱਥੋਂ ਦੇਖਦੇ ਆ ਹੁਣ ਮੁੰਡਿਆਂ ਵਾਲੀ। ਆਹ ਸ਼ੀਸ਼ਾ ਆ ਗਿਆ ਸਾਹਮਣੇ।
ਤੈਨੂੰ ਕੁਛ ਪਸੰਦ ਨਹੀਂ ਆਉਣਾ ਬਸ।
ਟੈਂ ਟੈਂ ਟੈਂ। ਸ਼ੀਸ਼ਾ ਨਹੀਂ ਦੇਖਿਆ ਤੂੰ?
ਮੈਂ ਫੇਰ ਲੈ ਜਾਣਾ, ਮੈਂ ਫੇਰ ਸਮਾਨ ਲੈ ਜਾਣਾ ਤੇ ਤੇਰਾ ਫੇਰ ਨੀ ਸਮਾਨ ਲੈ। ਇਹਨੇ ਸ਼ਰਟ ਆਪਣੇ ਵਾਸਤੇ ਟਰਾਈ ਕਰ ਰਹੇ ਨੇ। ਬਲੂ ਪਾ ਕੇ ਦੇਖੀ ਸੀ, ਉਹ ਸੈੱਟ ਨਹੀਂ ਆਈ, ਹੁਣ ਕੋਈ ਹੋਰ ਦੇਖਦੇ ਨੇ। ਤੇ ਹੁਣ ਆਪਾਂ ਬੈਠੇ ਹਾਂ ਬੱਸ ਸਟਾਪ ਤੇ ਤੇ ਬੱਸ ਦੀ ਵੇਟ ਕਰ ਰਹੇ ਹਾਂ। ਅੱਜ ਆਪਾਂ ਇੰਨਾ ਜ਼ਿਆਦਾ ਘੁੰਮੇ ਨਹੀਂ, ਮੇਰੀ ਤਬੀਅਤ ਥੋੜੀ ਠੀਕ ਨਹੀਂ ਸੀ ਤੇ ਮੈਂ ਹੁਣ ਇਹਨੂੰ ਕਿਹਾ ਚਲੋ ਘਰ ਹੀ ਚੱਲਦੇ ਹਾਂ। ਤੇ ਇੱਧਰ ਹਣੀ ਬੈਠੇ ਨੇ ਤੇ ਬਾਰਿਸ਼ ਆ ਪਈ ਜਾਂਦੀ। ਅਸੀਂ ਬੱਸ ਸਟਾਪ ਤੇ ਹੁਣ ਬੱਸ ਦੀ ਵੇਟ ਕਰਾਂਗੇ ਕਿਉਂਕਿ ਤੁਰ ਕੇ ਨਹੀਂ ਜਾ ਹੋਣਾ ਹੁਣ ਮੇਰੇ ਤੋਂ। ਆਉਂਦੇ ਹੋਏ ਤਾਂ ਅਸੀਂ ਤੁਰ ਕੇ ਆਏ ਸੀ, ਹੁਣ ਬੱਸ ਤੇ ਜਾਵਾਂਗੇ ਆਪਾਂ, ਹਨਾ। ਬੈਠੇ ਹਾਂ ਬੱਸ 'ਚ, ਇੱਧਰ ਹਣੀ ਬੈਠੇ ਨੇ, ਜਾ ਰਹੇ ਹਾਂ ਘਰ। ਤੇ ਦੀਂਦਾ ਕੁਛ ਵੀ ਨਹੀਂ, ਧੁੰਦ ਬੜੀ ਆ। ਮੈਂ ਕਿਹਾ ਧੁੰਦ ਬੜੀ ਆ, ਦੀਂਦਾ ਕੁਛ ਨੀ।
ਧੁੰਦ ਕਿੱਥੇ, ਇਹਦੀ ਧੁੰਦ ਬੜੀ ਪਈ ਹੈ।
ਸ਼ੀਸ਼ੇ ਦੀ ਧੁੰਦ ਆ, ਉੱਦਾਂ ਦਾ ਧੁੰਦ ਨਹੀਂ, ਇੰਡੀਆ ਦੇ ਹਿਸਾਬ ਨਾਲ ਮੂੰਹ ਚੋਂ ਨਿਕਲ ਗਿਆ ਕਿ ਧੁੰਦ ਆ ਰਹੀ ਬਸ। ਮੈਂ ਇੱਧਰਲੀ ਸਾਈਡ ਬੈਠੀ ਆ, ਉਹ ਉੱਧਰ ਬੈਠੇ ਨੇ।
ਆ ਬੈਠੇ ਬੱਸ 'ਚ ਘਰ ਜਾ ਰਹੇ ਆ। ਤੁਰਨਾ ਨਹੀਂ, ਥੱਕ ਗਈ ਮੈਂ ਤੁਰ ਤੁਰ ਕੇ। ਦੇਖਦੇ ਆ, ਉਤਰਦੇ ਆ। ਨੱਪ ਦੇ ਬਟਨ, ਬਟਨ ਨੱਪ ਦੇ, ਉਤਰਨਾ।
ਇਹ ਆਪੇ ਹੋ ਨੱਪ ਦੇ।
ਉਹ ਅੱਗੇ ਫਿਰ ਅਗਲੇ ਸਟਾਪ ਤੇ ਜਾਣ। ਨੱਪ ਦੇ, ਸੋਚਦੀ ਕੀ ਹੁੰਦੀ ਆ, ਨੱਪ ਦਿਆ ਕਰ, ਫੇਰ ਹੀ ਉਤਰਨ ਦਊ ਆਪਾਂ ਨੂੰ।
ਬਸ। ਹਾਂਜੀ, ਹੁਣ ਆਪਾਂ ਆ ਗਏ ਸੀ ਘਰ। ਘਰ ਆ ਕੇ ਫਿਰ ਚੇਂਜ ਵਗੈਰਾ ਕਰ ਲਿਆ ਸੀਗਾ ਤੇ ਬਹੁਤ ਜ਼ਿਆਦਾ ਸੈਡ ਪੇਨ ਹੋ ਰਿਹਾ ਸੀਗਾ ਤੇ ਸੋਚਿਆ ਚਲੋ ਚਾਹ ਪੀਂਦੇ ਹਾਂ ਤੇ ਚਾਹ ਆਪਾਂ ਪੀ ਲਈ ਸੀਗੀ। ਤੇ ਹੁਣ ਬੈਠੇ ਸੀ, ਹਾਂ, ਇੰਡੀਆ ਤੋਂ ਫੋਨ ਆ ਗਿਆ ਸੀ, ਗੱਲਬਾਤ ਕਰੀ ਸੀਗੀ। ਤੇ ਹੁਣ ਆਪਾਂ ਥੋੜ੍ਹਾ ਟਾਈਮ ਕਰਦੇ ਹਾਂ ਰੈਸਟ। ਤੇ ਸਾਡੇ ਵੱਜ ਚੁੱਕੇ ਨੇ ਸ਼ਾਮ ਦੇ 5:30।
ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਰੋਟੀ ਵਗੈਰਾ ਦੀ ਤਿਆਰੀ ਕਰਾਂਗੇ। ਤੇ ਹੁਣ ਤੁਸੀਂ ਸੋਚੋਗੇ ਕਿ ਦੁਬਾਰਾ ਫੇਰ ਆਪਾਂ ਚੇਂਜ ਕਰ ਲਿਆ ਵਾ ਤੇ ਆਪਣੀ ਤਿਆਰੀ ਹੋ ਗਈ ਆ। ਜਿਹੜੇ ਸਾਡੇ ਜਿਨ੍ਹਾਂ ਕੋਲ ਅਸੀਂ ਰਹਿੰਦੇ ਆ, ਪਹਿਲਾਂ ਰਹਿੰਦੇ ਸੀਗੇ, ਮਤਲਬ ਕਿ ਕਮਲ ਹੁਣੀ, ਉਹਨਾਂ ਨੇ ਸਾਨੂੰ ਫੋਨ ਕਰਿਆ ਕਿ ਹਾਂ ਨਵਾਂ ਸਾਲ ਤੁਸੀਂ ਇਕੱਲਿਆਂ ਨੇ ਸੈਲੀਬ੍ਰੇਟ ਕਰ ਲਿਆ, ਅਸੀਂ ਜਾਣਾ ਸੀ ਬਟ ਹਣੀ ਦੀ ਛੁੱਟੀ ਕਾਰਨ ਨਹੀਂ ਗਏ, ਤੇ ਕਹਿੰਦੇ ਸਾਡੇ ਕੋਲ ਆਓ। ਤੇ ਹੁਣ ਰਾਤ ਦੇ ਸਾਢੇ ਸਾਢੇ ਛੇ ਵੱਜ ਚੁੱਕੇ ਨੇ, ਬਟ ਹੁਣ ਸਾਨੂੰ ਜਾਣਾ ਪੈਣਾ ਹੈ ਇੱਧਰ ਹਣੀ, ਕਿਉਂਕਿ ਠੰਡ ਬਹੁਤ ਜ਼ਿਆਦਾ ਬਾਹਰ।
ਚੱਲ ਚੱਲ ਛੇਤੀ ਕਰ। ਜਰਾਬਾਂ ਕਿਹਨੇ ਪਾਉਣੀਆਂ?
ਮੇਰੇ ਸ਼ੂ ਨੀਚੇ ਨੇ।
ਸੌਕਸ 'ਚ ਪਾਈਆਂ ਹੋਈਆਂ ਜਰਾਬਾਂ? ਬੂਟ 'ਚ ਪਾਈਆਂ ਹੋਈਆਂ ਸੌਕਸ?
ਨਹੀਂ, ਮੈਂ ਲਾਈਆਂ ਵੀ ਇਹਦੇ ਚ।
ਕਿੱਥੇ ਲਾਈਆਂ?
ਆਹ ਦੇ ਪਈਆਂ।
ਚੱਲ ਫਿਰ।
ਤੁਰ ਕੇ ਚੱਲਾਂਗੇ।
ਮੀਂਹ ਪੈ ਰਿਹਾ, ਤੁਰ ਕੇ ਕਿੱਥੇ ਜਾ ਵੜਾਂਗੇ?
ਟੈਕਸੀ ਤੇ।
ਦੇਖਦੇ ਹਾਂ, ਚੱਲ।
ਮੈਂ ਸੌਕਸ ਪਾਣਾ। ਬਾਰਿਸ਼ ਹੋ ਰਹੀ ਹੈ, ਛਤਰੀ ਪਤਾ ਨਹੀਂ ਤੁਹਾਨੂੰ ਦੀਂਦੀ ਹੈ ਕਿ ਨਹੀਂ, ਤੇ ਜਾ ਰਹੇ ਹਾਂ ਅਸੀਂ ਬਾਰਿਸ਼ ਵਿੱਚ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ। ਆਪਾਂ ਆ ਗਏ ਆ। ਸਤਿ ਸ਼੍ਰੀ ਅਕਾਲ ਵੀਰੇ।
ਯੈਸ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੈਸੇ ਹੋ?
ਅੱਛੇ ਆ।
Happy new year.
Happy new year.
ਪਿੱਛੇ ਨਾ ਲੜਕ ਜਿਓ।
ਦੋਨੇ ਬਿਮਾਰਾਂ ਬਿਮਾਰਾਂ।
ਸਤਿ ਸ਼੍ਰੀ ਅਕਾਲ ਭੈਣੇ।
ਨਹੀਂ ਨਹੀਂ, ਹੁਣ ਆਪਾਂ ਬਿਮਾਰਾਂ ਨਹੀਂ ਹੈਗੇ, ਹੁਣ ਆਪਾਂ ਸਹੀ ਆ। ਨਹੀਂ, ਆ ਕਿੱਥੋਂ
ਆਪਣੇ ਤੇ
ਤੋਰਦੀ ਹੈ ਫਿਰ ਕੰਮਾਂ ਨੂੰ ਸਹੀ ਹੁੰਦਾ।
ਕੱਢ ਕੇ ਪਾਇਆ ਤੂੰ?
ਗਿਫਟ ਦਿੱਤਾ ਮੈਨੂੰ ਕਿਸੇ ਨੇ।
ਕੀ ਨੇ ਇੱਧਰ ਤੂੰ ਦਿੱਤਾ ਗਿਫਟ?
ਕਿਹੜੇ ਸਾ
ਕੱਪੜੇ ਨਹੀਂ ਹੋ ਜਾਣੇ ਸੋ।
ਲੋਹੜੀ ਦੇ ਲੋਹੜੀ ਕੀ ਜਿਹੜੀ ਨਵੇਂ ਸਾਲ ਤੇ।
ਅੱਛਾ ਹਾਂਜੀ, ਹੁਣ ਆਪਾਂ ਇਹਨਾਂ ਨਾਲ ਸਾਰਿਆਂ ਨਾਲ ਆਪਣੀ ਫੈਮਿਲੀ ਨਾਲ ਨਿਊ ਇਅਰ ਸੈਲੀਬ੍ਰੇਟ ਕਰਨ ਲੱਗੇ ਆ। ਚਲੋ। ਨਹੀਂ ਆ ਇੱਧਰ ਕੀ, ਹੁਣੇ ਤਾਂ ਤੂੰ ਭੈੜੀ ਜਿਹੀ ਲੋਰ ਚ ਫਿਰਦਾ ਸੀ।
ਮੈਂ ਕਿਹਾ ਫਿਰ ਪਾਉਣੇ ਪੈਣੇ ਚਾਹੀਦੇ।
ਬਾਬਾ ਮੋ
ਚਲੋ
ਸਾਰੇ ਆਓ।
ਧੱਕੇ ਨਹੀਂ ਮਾਰ ਇੱਧਰ ਜਣੀ ਉੱਧਰ ਹੋ
ਆ ਜਾਓ, ਆ ਜਾਓ, ਆ ਜਾਓ
ਚਲਾ ਜਾਓ ਹੁਣ।
ਜਾਓ।
ਇੱਧਰ ਆਇਆ
ਤੂੰ ਵੀ ਮੇਰੇ ਬੰਨੇ ਜਾ।
ਬਾਈ।
ਵੀਰੇ ਜੋਬਨ ਤੂੰ।
ਇੱਧਰ ਆ।
ਮਾਰ ਇਹਨੂੰ ਕੱਢ ਦਈਏ ਮੈਂ ਕਹਿੰਦੀ।
ਮੇਰਾ ਹੱਥ ਮੈਂ ਫੜਨਾ।
ਚੱਲ ਮੈਂ ਮਾਰ ਦਿੰਦਾ ਫਿਰ।
ਚਲੋ, happy new
ਨਹੀਂ ਨਹੀਂ, ਬਾਜ। Happy new year,
birthday ਆ।
year.
happy new year, happy new year ਸਾਰਿਆਂ ਨੂੰ।
New year, new year.
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ।
ਪਰਮਾਤਮਾ ਖੁਸ਼ੀਆਂ ਬਖਸ਼ੇ, ਤਰੱਕੀਆਂ ਬਖਸ਼ੇ ਨਵੇਂ ਸਾਲ ਤੇ।
ਇਧਰੋਂ ਸਟਾਰਟ ਕਰ ਲਾ।
ਲੈ।
ਨਾਲ ਸਾਨੂੰ ਵੀ।
ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਾਡੀਆਂ ਤਾਂ ਹੁੰਦੀਆਂ ਨਹੀਂ।
ਥੋੜਾ ਥੋੜਾ ਖਾਣਾ।
ਲੈ ਕਪਲ।
ਲੈ।
ਮੈਂ ਮੂੰਹ ਸੈੱਟ ਕਰ ਦੇ।
ਨਹੀਂ ਨਹੀਂ, ਮੈਂ ਨਹੀਂ ਆ ਤੈਨੂੰ ਵੀ। ਤੁਸੀਂ ਤਾਂ ਫਿਰ ਸਾਰਾ ਵਿੱਚ ਝੂਠਾ ਖਾ ਹੀ ਲੈਣਾ। ਹਾਂ, ਤੁਸੀਂ ਤਾਂ ਮੇਨ ਹੈਗੇ ਨੇ।
ਮੈਂ ਤਾਂ ਖਾ ਲਿਆ ਵੀਰੇ।
ਤੂੰ ਸਾਰਾ ਖਾ ਲਿਆ ਇਕੱਲੇ ਨੇ।
ਮੈਂ ਤਾਂ ਬਿਸਕੁਟ ਖਾ ਲਿਆ ਚੱਕ ਇਹਦਾ।
ਹੁਣ ਇਹ ਵੀ ਤਾਂ ਛੱਡ ਦੇ, ਇਹ ਵੀ ਸਾਰਾ ਪਾ ਗਿਆ ਮੂੰਹ ਚ।
ਲੈ ਜੋਬਨ,
ਐਵੇਂ ਕਰ ਦੇਣਾ ਮੁੱਕਾ ਮਾਰਦੀ।
ਮੈਂ ਖਾ ਲਿਆ ਵਾ।
ਖਾ ਲਿਆ? ਹੋਰ ਖਾ ਲਾ ਕੋਈ ਨਾ।
ਐਵੇਂ ਨੀ ਜ਼ਬਾਨ ਵੱਢੂਗਾ।
ਵਾਹਿਗੁਰੂ ਤਰੱਕੀਆਂ ਬਖਸ਼ੇ।
ਲੈ ਯਸ ਵੀਰੇ।
ਗਾਫਾ ਤਾਂ ਛੇਤੀ ਛੇਤੀ। ਚੱਲ ਵੀ ਤੁਹਾਡੀ ਉਹਦਾ ਵੀ।
ਉਹਨਾਂ ਨੂੰ ਖਵਾ ਦੋ ਹੁਣ।
ਖਵਾਉਣੀ ਆ ਸਾਰਿਆਂ ਨੂੰ।
ਚਮਚੇ ਨਾਲ ਹੀ ਲੋਟ ਆਉਣਾ ਕਰ ਦੇਣਾ ਤਾਂ ਮੈਂ ਕਦੇ ਕੱਟ ਫਾੜ ਹੋ ਜਾਏਗਾ ਇਹਦੀ।
ਆ ਲਓ ਵੀਰੇ।
Thank you.
ਹਨੀ।
ਮੁੱਛਾਂ ਆਪਣੀਆਂ ਪਹਿਲਾਂ ਵੀ ਕੁੜੀਆਂ ਦੀਆਂ, ਜਿਵੇਂ ਸਾਰਾ ਇਹਨਾਂ ਨਹੀਂ ਖਾਧਾ।
ਭਾਜੀ।
ਸਵਾਦ ਆ ਬਹੁਤ ਆ।
ਕੈਮਰਾਮੈਨ ਨੂੰ Happy New Year.
Thank you.
ਚਲੋ, ਕੀ ਕੀ ਆਪਾਂ ਲੋਕਾਂ ਲਈ ਕੀ ਅਰਦਾਸ ਕਰਨੀ ਆ?
ਕਰ ਤਾਂ ਦਿੱਤੀ ਹੁਣ ਮੈਂ।
ਲੋਕਾਂ ਲਈ ਕਈ ਲੋਕਾਂ ਲਈ ਆਪਾਂ ਇਹ ਅਰਦਾਸ ਕਰਨੀ ਵੀ ਮੱਚਿਆ ਨਾ ਕਰੋ, ਬਸ ਰੀਸ ਕਰਿਆ ਕਰੋ।
ਨਹੀਂ ਨਹੀਂ, ਮੱਚੋ ਤੁਹਾਨੂੰ ਮਚਾਉਣ ਵਾਸਤੇ ਤਾਂ ਕਰਦੇ ਆ।
ਮੇਰੇ ਸਬਸਕ੍ਰਾਈਬਰ ਨੂੰ ਨਹੀਂ, ਕਈ ਲੋਕ ਹੈਗੇ ਉਹਨਾਂ ਨੂੰ ਕਹਿ ਰਹੇ ਹਾਂ ਆਪਾਂ।
ਸਾਡੀਆਂ ਕਾਪੀਆਂ ਤਾਂ ਹੋ ਸਕਦੀਆਂ, ਮੁਕਾਬਲੇ ਨਹੀਂ, ਐਂ ਕਹਿੰਦੇ ਆਪਾਂ।
ਤੇ ਅਸੀਂ ਹਮੇਸ਼ਾ ਹੀ ਇਕੱਠੇ ਰਵਾਂਗੇ, ਭਲਾ ਮਜਬੂਰੀ ਕਾਰਨ ਸਾਨੂੰ ਕਿਤੇ ਵੀ ਜਾਣਾ ਪੈ ਜਾਵੇ।
ਕਦੇ ਕੁੱਤਿਆਂ ਦੇ ਭੌਂਕਣ ਨਾਲ ਸ਼ੇਰਾਂ ਨੇ ਜੰਗਲ ਛੱਡੇ ਆ।
ਆ ਜਸਟ ਲੁਕਿੰਗ ਲਾਈਕ ਆ ਵਾਓ। ਚਲੋ ਚਾਹ ਪੀਓ। ਆਪਾਂ ਪੀ ਲਏ ਆ ਚਾਹ ਤੇ ਇੱਧਰ ਪ੍ਰਭਜੀਤ ਨੂੰ ਛੇਤੀ ਲੱਗੀ ਆ ਵੀ ਚੱਕ ਲਓ ਤੇ ਖਾ ਲਓ।
ਮੈਂ ਤਾਂ ਕਹਿੰਦਾ ਸੀਗਾ, ਮੈਂ ਕਿਹਾ ਕੋਈ ਗੜਬੜ ਤਾਂ ਨਹੀਂ।
ਇਹ ਅਸੀਂ ਸਾਰਾ ਕੁਝ ਤਾਂ ਵੀ ਕਰ ਰਹੇ ਹਾਂ, ਪ੍ਰਭਜੋਤ ਦਾ ਰਿਸ਼ਤਾ ਪੱਕਾ ਹੋ ਗਿਆ ਹੁਣ। ਦੱਸਣਾ ਨਹੀਂ।
ਇਹ ਜਿਹੀਆਂ ਗੱਲਾਂ ਰਾਜ ਰੱਖੀ ਦੀਆਂ ਹੁੰਦੀਆਂ।
ਪਿੰਡ 'ਚ ਰੌਲਾ ਪੈ ਜਾਊਗਾ, ਮੈਂ ਭਾਨੇ ਨਾ ਮਾਰ ਦੇਣ।
ਪੜਤਾਲ ਕਰ ਲਈ, ਪਤਾ ਲੱਗ ਗਿਆ।
ਕਮਲ, ਚੱਕ ਲੈ, ਸੋਚੀ ਕੀ ਜਾਂਦੀ ਆ।
ਹਾਂ, ਤਾਂ ਜਮਾਂ ਨਾ ਦੱਸੋ ਵੀ ਕੁੜੀ ਪੀਆਰ ਆ।
ਅੱਛਾ, ਹੁਣ ਹੋ ਗਿਆ ਰਾਤ ਤੇ ਹੁਣ ਚੱਲ ਰਿਹਾ ਡਿਨਰ।
80% ਜਿਹੜੇ ਲੋਕ ਆ
ਆਹੋ।
ਮੇਲ ਦਾ ਡਿਨਰ ਚੱਲ ਰਿਹਾ, ਮੇਲ ਦਾ।
ਇਕੱਲੇ ਉੱਠਦੇ, ਕੰਮ ਚੱਲੇ।
ਫੀਮੇਲ ਬਾਅਦ ਚੋਂ ਖਾਣਗੇ, ਪਹਿਲਾਂ ਮੇਲ ਡਿਨਰ ਕਰਨਗੇ।
ਇੱਕ ਫੈਮਿਲੀ ਵਧੀਆ ਜੀ ਕਰਦਾ।
ਰੋਟੀ ਤੁਸੀਂ ਆਏ ਖਾਂਦੇ ਜਿਵੇਂ ਕਿਤੇ ਮਿਲੀ ਨਹੀਂ ਹੁੰਦੀ। ਕਿੱਦਾਂ ਲੱਗੇ ਸਾਰੇ? ਕਿੰਨੇ ਸੀਰੀਅਸ ਹੋ ਕੇ ਖਾ ਰਹੇ ਆ।
ਆਹ ਤਾਂ ਕੋਈ ਖਾਂਦਾ ਹੀ ਨਹੀਂ ਗਾਜਰ।
ਦਾਲ ਮੱਖਣੀ ਸਵਾਦ ਆ।
ਦਾਲ ਮੱਖਣੀ ਸਵਾਦ ਆ, ਉਹ ਨਹੀਂ ਸਵਾਦ ਸਬਜ਼ੀ।
ਬਹੁਤ ਸਵਾਦ ਆ।
ਬਹੁਤ ਸਵਾਦ ਆ।
ਉਹ ਤਾਂ ਕਿਸੇ ਨੇ
ਬਹੁਤ ਦਾਲ ਮੱਖਣੀ ਕਰਕੇ ਮਤਲਬ
ਮੈਂ ਖਾਂਦਾ ਨਹੀਂ ਗੱਲ।
ਮੈਂ ਭਰ ਕੇ ਬਰਕੀ ਖਾਣ ਡਿਆ।
ਤੁਸੀਂ ਸਾਗ ਲੈ ਕੇ ਆਂਦਾ ਏ।
ਸਾਗ ਵੀ ਖਾਂਦਾ।
ਫਿਰ ਇੱਕ ਸੁੱਕੀ ਸਬਜ਼ੀ ਹੈਗੀ ਦਾਲ
ਹੁਣ
ਠੀਕ ਆ।
ਦੋ ਹੋ ਜਾਣਗੀਆਂ ਫਿਰ।
ਚੀਜ਼ੀ ਦਾ ਥਾਲ ਚ ਕਰਦੀ ਵੀ ਨਹੀਂ ਸੀ ਭਰਨ ਨੂੰ।
ਓਕੇ।
ਕੱਲ ਨੂੰ।